ਹਾਂਜੀ ਵਾਹਿਗੁਰੂ ਜੀ, ਕੀ ਹਾਲ ਆ ਸਾਰੇ? ਠੀਕ ਠਾਕ ਹੋ? ਅੱਜ ਆਪਾਂ ਚਾੜ੍ਹਨ ਲੱਗੇ ਸੀ ਪੌੜੀ। ਵੈਸੇ ਨਿਸ਼ਾਨੀ ਤਾਂ ਆਪਾਂ ਸਾਰੀ ਪੌੜੀਆਂ ਲਾਤੀਆਂ ਕਰਕੇ ਚੱਕਰ ਆਈ ਵੀਰੇ ਇੱਕ ਵਾਰੀ। ਅੱਜ ਤੁਹਾਨੂੰ ਦੱਸਣਾ ਵੀ ਪੌੜੀ ਜਦੋਂ ਆਪਾਂ ਚਾੜ੍ਹਦੇ ਉਹਦੀ ਮਿਣਤੀ ਕਿਵੇਂ ਕਰਨੀ ਹੈ ਤੇ ਅੱਡੇ ਪੂਰੇ ਸਹੀ ਕਿਵੇਂ ਹੋਣ। ਜਿਵੇਂ ਹੁਣ ਆਪਾਂ ਪੌੜੀ ਥੱਲੇ ਵੀ 6 ਇੰਚ ਦਾ ਅੱਡਾ ਤੇ ਉੱਤੇ ਵੀ 6 ਇੰਚ ਦਾ ਅੱਡਾ ਆਵੇ, ਉਹ ਤੁਹਾਨੂੰ ਮਿਣਤੀ ਕਰਕੇ ਦਿਖਾਊਂਗਾ। ਹੁਣ ਜਦੋਂ ਪੌੜੀ ਹਮੇਸ਼ਾ ਸ਼ੁਰੂ ਕਰਨੀ ਹੈ, ਡੀਪੀਸੀ ਦੇ ਥੱਲੇ ਪਾਸੇ ਸ਼ੁਰੂ ਕਰਨੀ ਹੈ। ਡੀਪੀਸੀ ਦੇ ਥੱਲੇ ਪਾਸੇ ਨਿਸ਼ਾਨ ਜਿਹੜਾ ਆਪਾਂ ਜਿੱਥੋਂ ਆਪਾਂ ਫਰਸ਼ ਲਾਉਣਾ ਉੱਥੋਂ ਹਮੇਸ਼ਾ ਮਿਣਤੀ ਉਹਦੀ ਉੱਥੋਂ ਲੈਣੀ ਹੈ ਡੀਪੀਸੀ ਤੋਂ। ਤੇ ਉੱਤੇ ਅੱਜ ਤੁਹਾਨੂੰ ਉੱਤੇ ਵੀ ਦਿਖਾਉਣਾ, ਅੱਜ ਉੱਪਰ ਚੱਲੀਏ ਉੱਤੇ। ਹਾਂਜੀ ਵਾਹਿਗੁਰੂ ਜੀ, ਹੁਣ ਜਿਵੇਂ ਆਪਾਂ ਉਧਰ ਥੱਲੇ ਫੀਤਾ ਦੇਖੋ ਕਿੱਥੇ ਲਾਇਆ, ਜ਼ੂਮ ਕਰ ਦੀ ਕਰਕੇ ਥੱਲੇ ਨੇੜੇ ਕਰਕੇ ਸਾਰੇ। ਚਲਾ ਕਰ ਹੁਣ ਬੈਕ ਕਰ। ਹਾਂਜੀ ਵਾਹਿਗੁਰੂ ਜੀ, ਸਾਰਿਆਂ ਨਾਲੋਂ ਵੱਡਾ ਰੌਲਾ ਕੀ ਪੈਂਦਾ ਵਾ ਆਪਣਾ ਉੱਪਰਲੀ ਮਿਣਤੀ ਦਾ। ਆਪਾਂ ਕੀ ਕਰਦੇ ਆ ਕਿ ਵੀ ਲੈਂਟਰ ਦੇ ਉੱਪਰ ਤੱਕ ਮਿਣਤੀ ਕਰ ਲੈਂਦੇ ਆ ਜਾਂ ਲੈਂਟਰ ਤੇ ਇੱਕ ਰਦਾ ਲਾ ਕੇ ਫੇਰ ਮਿਣਤੀ ਕਰ ਲੈਂਦੇ ਆ। ਉਹਦੇ ਨਾਲ ਤੁਹਾਡੀ ਪੌੜੀ ਬਿਲਕੁਲ ਕਦੇ ਨਹੀਂ ਸਹੀ ਚੜ੍ਹਨੀ ਤੇ ਇਹਦੇ ਉੱਤੇ ਬਾਅਦ ਚੋਂ ਰੂੜੀ ਵੱਧ ਘੱਟ ਪੈ ਜਾਂਦੀ ਹੈ ਤੇ ਅੱਡੇ ਆਪਣੇ ਸਹੀ ਨਹੀਂ ਬਣਦੇ। ਹਮੇਸ਼ਾ ਰੂੜੀ ਦਾ ਮਾਰਜਨ ਪਹਿਲਾਂ ਲੈ ਕੇ ਚੱਲੋ ਵੀ ਤੁਹਾਡੀ ਰੂੜੀ ਕਿੰਨੀ ਪੈਣੀ ਆ, 5 ਇੰਚ ਪੈਣੀ ਆ ਕਿ 4 ਇੰਚ ਪੈਣੀ ਆ ਕਿ 6 ਇੰਚ ਪੈਣੀ, 7 ਇੰਚ ਪੈਣੀ ਆ। ਜੇ ਤਾਂ ਤੁਹਾਡੇ ਪੈਪ ਪਾਏ ਲੈਂਟਰ ਦੇ ਵਿੱਚ, ਫਿਰ ਤਾਂ ਥੋੜਾ 4 ਇੰਚ ਤੋਂ ਲੈ ਕੇ 5 ਇੰਚ ਦੇ ਵਿੱਚ ਰੂੜੀ ਪੈਣੀ ਪੈਣੀ ਆ, ਕਿਉਂ ਵੀ 3 4 3.5 ਇੰਚ 4 ਇੰਚ ਦਾ ਰੂੜੀ ਬਾਥਰੂਮਾਂ 'ਚ ਪੈ ਜਾਂਦੀ ਆ। ਫਿਰ ਉਦੋਂ 1 ਇੰਚ ਉੱਚੇ ਆਪਣਾ ਕਮਰੇ ਬਾਥਰੂਮ ਨੀਵੇਂ ਰੱਖਣ ਤੇ ਕਮਰੇ ਉੱਚੇ ਕਰ ਦਿੰਦੇ, ਠੀਕ ਹੈ ਜੀ। 5 ਇੰਚੀ ਰੂੜੀ ਦਾ ਮਾਰਜਨ ਚੱਲਣਾ ਪੈਂਦਾ। ਜੇ ਤੁਹਾਡੇ ਲੈਂਟਰ ਦੇ ਉੱਤੇ ਪੈਪ ਆਇਆ ਫਿਰ 6 ਤੋਂ 7 ਇੰਚ ਦੇ ਵਿੱਚ ਰੂੜੀ ਪੈ ਜਾਂਦੀ ਆ। ਹਮੇਸ਼ਾ ਇਸ ਤਰ੍ਹਾਂ ਪੂਰਾ ਮਾਰਜਨ ਲੈ ਕੇ ਚੱਲੋ, ਫਿਰ ਤੁਹਾਡੇ ਅੱਡੇ ਪੂਰੇ ਸਹੀ ਹੋਣਗੇ। ਹੁਣ ਜਿਵੇਂ ਅਸੀਂ ਇੱਥੇ 5 ਇੰਚ ਦਾ ਮਾਰਜਨ ਲੈ ਕੇ ਚੱਲੇ ਰੂੜੀ ਦਾ ਪੂਰਾ, ਇਹ 13 ਫੁੱਟ ਬਣ ਗਿਆ ਆਪਣਾ, 12 12 13 ਹੋ ਗਏ 156, ਤੇ ਅਸੀਂ 6.25 ਇੰਚ ਦਾ ਅੱਡਾ ਬਣਾਇਆ ਸਾਰਾ। ਨਿਸ਼ਾਨੀ ਤੁਹਾਨੂੰ ਪਹਿਲਾਂ ਦਿਖਾਈ ਦਿੱਤੀ ਅਸੀਂ ਆਪਾਂ ਲਾਈ ਹੋਈ ਹੈ ਨਾ। ਤੇ ਹੁਣ ਇਹਦਾ ਵੀ ਕੀ ਕਰਨਾ, ਇਹਦੀ ਮਿਣਤੀ ਤੁਹਾਡਾ ਬਿਲਕੁਲ ਕਦੇ ਪੌੜੀ 'ਚ ਨੁਕਸ ਨਹੀਂ ਪਊਗਾ ਨਾ। ਅੱਡੇ ਜੇ ਤੁਸੀਂ 25 ਚੜ੍ਹੇ ਤਾਂ 25 ਬਣਨਗੇ, 26 ਨਹੀਂ ਹੁੰਦੇ, ਜੇ ਤੁਸੀਂ ਪ੍ਰੋਪਰ ਮਾਰਜਨ ਲੈ ਕੇ ਚੱਲੋਗੇ ਹਰੇਕ ਚੀਜ਼ ਦਾ, ਠੀਕ ਹੈ ਜੀ। ਬਾਕੀ ਇਹ ਜਿਹੜੀ ਵੀਡੀਓ ਆ, ਇਹ ਜਿਹੜੇ ਮਿਸਤਰੀ ਨੂੰ ਨਹੀਂ ਜਾਣਕਾਰੀ ਉਹਨਾਂ ਵਾਸਤੇ, ਮੇਰੇ ਵੀਰਾਂ ਵਾਸਤੇ ਵੀ ਜਿਹੜੇ ਵੱਡੇ ਕਾਰੀਗਰ ਆ ਮੇਰਾ ਵੀਰ, ਉਹਨਾਂ ਨੂੰ ਇਹਨਾਂ ਵੀਡੀਓ ਤੋਂ ਦੂਰ ਹੀ ਰਹਿਣ ਚੰਗੀ ਗੱਲ ਆ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਫੋਲੋ ਕਰਿਓ। ਵੀਡੀਓ ਦੇਖਣ ਲਈ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।